SMTV ਦਾ ਸਿਆਸਤ ਲਾਈਵ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਰਾਜਦੀਪ ਸਿੰਘ, ਤੇ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਫਿਰ ਜੁੜਨ ਜਾ ਰਹੇ ਨੇ ਸਾਡੇ ਸੀਨੀਅਰ ਪੱਤਰਕਾਰ ਰਾਜੂ ਵਿਲੀਅਮ ਜੀ। ਰਾਜੂ ਜੀ, ਲੀਡਰ ਤੇ ਲੋਕ ਕਹਿੰਦੇ ਵੋਟਾਂ ਪਾ ਕੇ ਤੇ ਵੋਟਾਂ ਪਵਾ ਕੇ ਵਿਹਲੇ ਹੋ ਚੁੱਕੇ ਨੇ। ਵੱਖ-ਵੱਖ ਅਦਾਰਿਆਂ ਦੇ ਵੱਲੋਂ, ਵੱਡੇ-ਵੱਡੇ ਚੈਨਲਾਂ ਦੇ ਵੱਲੋਂ ਪੰਜਾਬ ਦੇ ਜਿਹੜੇ ਐਗਜ਼ੈਕਟ ਪੋਲ ਨੇ ਉਹ ਕੱਢਣੇ ਸ਼ੁਰੂ ਕਰ ਦਿੱਤੇ ਗਏ ਨੇ। ਕਹਿ ਦਈਏ ਕਿ ਇੱਕ ਤਰ੍ਹਾਂ ਦੇ ਨਤੀਜੇ ਐਲਾਨੇ ਦੇ ਜਾ ਰਹੇ ਨੇ, ਪਾਰਟੀਆਂ ਨੂੰ ਟਿਕਟਾਂ ਜਿਹੜੀਆਂ ਸੀਟਾਂ ਵੰਡੀਆਂ ਜਾ ਰਹੀਆਂ ਨੇ, ਕਿਸੇ ਨੂੰ 2, ਕਿਸੇ ਨੂੰ 4, ਵੱਖੋ ਵੱਖਰੇ ਸਰਵੇ ਆ ਰਹੇ ਨੇ। ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਪੰਜਾਬ ਦੇ ਅੰਦਰ ਸਥਿਤੀ ਕੀ ਰਹੇਗੀ। ਹਾਲਾਂਕਿ ਤੁਸੀਂ ਪਹਿਲਾਂ ਵੀ ਇੱਕ ਸ਼ੋਅ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਗੱਲ ਬੜਾ ਹੀ ਕਲੀਅਰ ਕਰ ਦਿੱਤੀ ਗਈ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਵੋਟਾਂ ਪਈਆਂ ਨੇ ਜਾਂ ਜਿਸ ਤਰੀਕੇ ਦੇ ਨਾਲ ਪਰਸੈਂਟਿੰਗ ਹੋਈ ਆ, ਵੋਟ ਪੋਲ ਹੋਈ ਆ, ਉਸ ਤੋਂ ਬਾਅਦ ਕੀ ਲੱਗਦਾਗਾ ਕਿ ਪੰਜਾਬ ਦੇ ਅੰਦਰ ਕਿਹੜੀ ਪਾਰਟੀ ਨੂੰ ਜ਼ਿਆਦਾ ਬਹੁਮਤ ਮਿਲੇਗਾ, ਕਿ ਜਿਹੜਾ ਸੱਤਾਧਰ ਪਾਰਟੀ ਨੂੰ ਫਾਇਦਾ ਹੋਵੇਗਾ ਜਾਂ ਦੂਜੀਆਂ ਜਿਹੜੀਆਂ ਵੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਤੋਂ ਇਲਾਵਾ ਅਸੀਂ ਕਾਂਗਰਸ ਦੀ ਗੱਲ ਕਰੀਏ ਜਾਂ ਅਕਾਲੀ ਦਲ ਹੋਵੇ ਜਾਂ ਭਾਜਪਾ ਹੋਵੇ, ਬੀਜੇਪੀ ਬਹੁਤ ਚਰਚਾ 'ਚ ਰਹੀ ਹੈ, ਜਾਂ ਇਸ ਤੋਂ ਇਲਾਵਾ ਆਜ਼ਾਦ ਉਮੀਦਵਾਰ ਜਿਹੜੇ ਚਰਚਾ 'ਚ ਸੀਗੇ, ਤਾਂ ਉਹਨਾਂ ਦਾ ਕਿੰਨਾ ਕੁ ਰਿਜ਼ਲਟ ਦੇਖਣ ਨੂੰ ਮਿਲੂਗਾ, ਤਾਂ ਉਹ ਜ਼ਰੂਰ ਸਾਡੇ ਨਾਲ ਜਾਣਕਾਰੀ ਅੰਕੜਿਆਂ ਦੇ ਹਿਸਾਬ ਨਾਲ ਸਾਂਝੀ ਕਰਿਓ।
ਦੇਖੋ, ਜਦੋਂ ਵੀ ਕਿਸੇ ਵੀ ਕੋਈ ਵੀ ਪਾਰਟੀ ਹੋਵੇ, ਜਦੋਂ ਉਹਨੂੰ ਅੰਤਮ ਸਮੇਂ 'ਚ ਵੋਟਰ ਵੋਟ ਪਾਉਂਦਾ ਤਾਂ ਕਿਸੇ ਇੱਕ ਕਾਰਨ ਕਰਕੇ ਨਹੀਂ, ਉਹ ਕਈ ਕਾਰਨ ਇਕੱਠੇ ਹੋਏ ਹੁੰਦੇ ਜਿਹੜੇ ਬੰਦਾ ਹੁਣ ਤੱਕ ਸੁਣਦਾ ਆ ਰਿਹਾ ਸੀਗਾ ਪ੍ਰਚਾਰ ਮੁਹਿੰਮਾਂ ਦੇ ਦੌਰਾਨ ਉਸ ਪਾਰਟੀ ਬਾਰੇ ਜਾਂ ਦੂਜੀਆਂ ਪਾਰਟੀ। ਤਾਂ ਅੰਤਮ ਸਮੇਂ ਦੇ ਵਿੱਚ ਫੈਸਲਾ ਉਹਦੇ ਹੱਕ 'ਚ ਲੈਂਦਾ ਹੈ, ਬਟਨ ਉਸੇ ਦਾ ਦੱਬਦਾ ਹੈਗਾ EVM ਤੇ, ਜਿਹੜੀ ਪਾਰਟੀ ਜਿਹੜੀ ਹੈਗੀ ਆ ਉਹਨੂੰ ਲੱਗਦਾ ਕਿ ਉਹਦੇ ਨਾਲ ਉਹਦੀ ਕੋਈ ਨਿੱਜੀ ਤੌਰ ਤੇ ਵੀ ਉਹਦੀ ਪਸੰਦਗੀ ਨਾਪਸੰਦਗੀ ਜੁੜੀ ਹੋਈ ਹੈਗੀ ਜਾਂ ਉਹਦੇ ਤੋਂ ਉਹਦੀ ਵਿਚਾਰਧਾਰਾ ਤੋਂ ਉਹ ਪ੍ਰਭਾਵਿਤ ਹੈ। ਠੀਕ ਹੈ ਜੀ। ਹੁਣ ਸਵਾਲ ਇਹ ਹੈਗਾ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਉਹ ਲੋਕ ਜੈ ਸ਼੍ਰੀ ਰਾਮ ਜਾਂ ਦੂਜੇ ਕਹਿ ਰਹੇ ਜਾਂ ਪੋਸਟਾਂ ਪਾ ਰਹੇ ਤੇ ਆਪਾਂ ਉਸ ਤੋਂ ਅੰਦਾਜ਼ਾ ਲਾਈਏ ਕਿ ਬੀਜੇਪੀ ਦੇ ਹੱਕ, ਇਹ ਵੀ ਉਹੀ ਗੱਲ ਹੈਗੀ ਜਿਹੜੀ ਆਪਾਂ ਹੁਣੇ ਫਰੀਦਕੋਟ ਤੇ ਅੰਮ੍ਰਿਤਪਾਲ ਸਿੰਘ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਸਰਬਜੀਤ ਖਾਲਸਾ ਦੇ ਬਾਬਤ ਆਪਾਂ ਹੁਣੇ ਕਰ ਚੁੱਕੇ ਹੈਗੇ। ਸੋ ਇਹ ਗੱਲਾਂ ਤਾਂ ਕਰ, ਅੱਛਾ ਫਿਰ ਇਹ ਗੱਲ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਜਦੋਂ ਵੋਟ ਪਾ ਕੇ ਆਏ ਨੇ ਉਦੋਂ ਉਹਨਾਂ ਨੇ ਕੀਤਾ ਹੈਗਾ।
ਹੂੰ
ਤਾਂ ਇਹ ਗੱਲ ਬਿਲਕੁਲ ਕੋਈ ਇਹਦਾ ਮਾਅਨੇ ਨਹੀਂ ਹੈਗਾ ਕਿ ਵੀ ਜਾਂ ਤਾਂ ਹੋਵੇ ਨਾ ਵੋਟਾਂ ਪਾਉਣ ਤੋਂ ਪਹਿਲਾਂ ਫਿਰ ਤਾਂ ਆਪਾਂ ਕਹੀਏ ਵੀ ਇੱਕ ਲਹਿਰ ਉੱਠ ਰਹੀ ਹੈ, ਇੱਕ ਉਭਾਰ ਹੋ ਰਿਹਾ, ਇਹਦਾ ਅਸਰ ਪੈ ਰਿਹਾ। ਹੁਣ ਤਾਂ ਵੋਟ ਪਾ ਕੇ ਆ ਚੁੱਕੇ ਨੇ, ਤਾਂ ਇਹ ਪਹਿਲਾਂ ਹੀ ਸਥਾਪਿਤ ਹੋ ਚੁੱਕਿਆ ਵੀ ਉਹ ਬੰਦੇ, ਔਰ ਇਸ ਦਾ ਅਸਰ ਜ਼ਰੂਰ ਹੁੰਦਾ ਹੈਗਾ, ਸਾਰੇ ਫੈਕਟਰਸ ਦਾ ਹੁੰਦਾ, ਕਿਉਂਕਿ ਇਹ ਧਰਮ ਦੇ ਨਾਲ ਜੁੜਿਆ ਹੋਇਆ ਮੁੱਦਾ।
ਹੂੰ
ਜੇ ਪੰਜਾਬ ਦੇ ਵਿੱਚ ਇੰਨੇ ਸਾਲ ਅਕਾਲੀ ਦਲ ਨੂੰ ਇਸ ਕਰਕੇ ਵੋਟ ਪੈ ਰਹੀ ਸੀਗੀ ਕਿ ਜਦੋਂ ਨਾਅਰਾ ਹੁੰਦਾ ਸੀ ਪੰਥ ਖਤਰੇ 'ਚ, ਤਾਂ ਚਾਹੇ ਉਹਨਾਂ ਨੂੰ ਨਿੱਜੀ ਤੌਰ ਤੇ ਅਕਾਲੀ ਦਲ ਦੇ ਉਮੀਦਵਾਰ ਪਸੰਦ ਹੋਣ ਨਾ ਪਸੰਦ, ਪਰ ਲੋਕ ਧਰਮ ਦਾ ਮਸਲਾ ਜੁੜਿਆ ਸੀ।
ਹੂੰ ਹੂੰ
ਇਸ ਕਰਕੇ ਇਹ ਜਿਹੜਾ ਧਰਮ ਦਾ ਮਸਲਾ ਹੈਗਾ ਨਾ, ਇਹ ਇਨਸਾਨ ਦੇ ਧੁਰ ਅੰਦਰ ਤੀਕਰ ਕਿਤੇ ਨਾ ਕਿਤੇ ਪਿਆ ਹੁੰਦਾ ਹੈ। ਇਹ ਜਿੱਥੇ ਵੀ ਬੰਦਾ, ਹਰ ਇੱਕ ਆਦਮੀ ਆਪਣੇ ਆਪ ਨੂੰ ਇਹਦੇ ਨਾਲ ਜੋੜ ਕੇ ਦੇਖਦਾ, ਇੱਕ ਇਹੋ ਜਿਹਾ ਫਰਵਰ ਹੈਗਾ ਜਿਹੜਾ ਬੜਾ ਰੀਅਲ ਹੁੰਦਾ ਹੈ।
ਹੂੰ
ਇਹ ਕਿਸੇ ਵੇਲੇ ਵੀ ਇਹ ਉੱਭਰ ਸਕਦਾ, ਤਾਂ ਬੰਦਾ ਉਹਦੇ ਵੱਸ ਹੋ ਕੇ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਹੈਗਾ ਉਹ ਉਹਦੀ ਵਰਤੋਂ ਕਰਦਾ ਹੈ।
ਜੀ।
ਤੇ ਜੇ ਪੰਥ ਖਤਰੇ 'ਚ ਹੈ ਤੇ ਸਿੱਖ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਸਕਦੇ ਆ, ਤਾਂ ਫਿਰ ਰਾਮ ਮੰਦਿਰ ਦੇ ਮਸਲੇ ਤੇ ਹਿੰਦੂ ਕਿਉਂ ਨਹੀਂ ਪਾਊਗਾ ਵੋਟ?
ਫਿਰ ਤਾਂ ਇਸ ਹਿਸਾਬ ਨਾਲ ਰਾਜੂ ਜੀ ਤੁਹਾਡੇ ਜਿਹੜਾ ਜਵਾਬ ਆ ਇਹਦੇ ਨਾਲ ਫਿਰ ਖਡੂਰ ਸਾਹਿਬ ਦੇ ਉੱਤੇ, ਫਰੀਦਕੋਟ ਸਾਹਿਬ ਦੇ ਉੱਤੇ ਜਾ ਕੇ ਫਿਰ ਸਵਾਲ ਜੁੜ ਜਾਂਦਾ ਵੀ ਜੇ ਰਾਮ ਮੰਦਿਰ ਨੂੰ ਲੈ ਕੇ ਜਿਹੜੇ ਹਿੰਦੂ ਵੋਟ ਪਾ ਸਕਦੇ ਆ ਤਾਂ ਫਿਰ ਉੱਥੇ ਵੀ ਤੁਸੀਂ ਕਿਹਾ ਪੰਥ ਖਤਰੇ ਦੇ ਵਿੱਚ ਆ, ਜਿਵੇਂ ਉਹ ਕਹਿੰਦੇ ਵੀ ਅੰਮ੍ਰਿਤਪਾਲ ਨੂੰ ਅਸੀਂ ਬਾਹਰ ਕਢਾਉਣਾ ਖਤਰੇ ਦੇ ਵਿੱਚ ਆ, ਸਰਬਜੀਤ ਸਿੰਘ ਖਾਲਸਾ ਉਹ ਕਹਿੰਦੇ ਮੇਰੇ ਪਿਤਾ ਦੀ ਵੱਡੀ ਕੁਰਬਾਨੀ ਆ ਪੰਥ ਦੇ ਲਈ, ਕੌਮ ਦੇ ਲਈ, ਤਾਂ ਉਹ ਉੱਥੇ ਵੀ ਜਿਹੜੀਆਂ ਭਾਵਨਾਵਾਂ ਤਾਂ ਜੁੜਦੀਆਂ ਨੇ ਨਾ, ਫਿਰ ਉੱਥੇ ਵੀ ਜਿਹੜੇ ਲੋਕ ਜ਼ਰੂਰ ਇਸ ਚੀਜ਼ ਦਾ ਅਸਰ ਦੇਖਣ ਨੂੰ ਮਿਲੇਗਾ।
ਬਿਲਕੁਲ, ਜੋ ਵੀ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਜੋ ਵੀ ਪ੍ਰਚਾਰ ਹੈ ਜਾਂ ਉਹ ਹੈ ਹੀ ਇਸੇ ਕਰਕੇ, ਇਹੀ ਤਾਂ ਗੱਲ ਮੈਂ ਕਹਿ ਰਿਹਾ ਹੈਗਾ।
ਹੂੰ ਹੂੰ ਹੂੰ
ਅਦਰਵਾਈਜ਼ ਜੇ ਵੇਖਿਆ ਜਾਵੇ ਤਾਂ ਉਹਨਾਂ ਦਾ ਆਧਾਰ ਹੀ ਕੋਈ ਨਹੀਂ ਹੈਗਾ। ਕੀ ਆਧਾਰ ਹੈਗਾ ਆਪਣਾ ਸਰਬਜੀਤ ਸਿੰਘ ਖਾਲਸਾ ਦਾ?
ਹੂੰ
ਫਰੀਦਕੋਟ ਤੋਂ ਕੋਈ ਆਧਾਰ ਨਹੀਂ ਨਾ ਉਹਨਾਂ ਦਾ, ਉਹ ਕਹੀਏ ਜੀ ਉਹਨਾਂ ਦਾ ਸ਼ਹਿਰ ਹੈਗਾ ਨਾ ਦੂਜਾ, ਉੱਥੋਂ ਨੂੰ ਤਾਂ ਉਹ ਬਿਲੋਂਗ ਹੀ ਨਹੀਂ ਕਰਦੇ ਹੈਗੇ, ਠੀਕ ਹੈ ਜੀ।
ਜੀ। ਹੂੰ ਹੂੰ
ਤਾਂ ਉਸ ਹਿਸਾਬ ਨਾਲ ਅੰਮ੍ਰਿਤਪਾਲ ਸਿੰਘ ਤਾਂ ਕਹਿੰਦੇ ਸੀ ਮੈਂ ਤਾਂ ਉਹ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਹੀ ਹੈ ਨਹੀਂ, ਉਹ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਆਪਣੀ ਮੰਨਦੇ ਨਹੀਂ ਸੀਗੇ ਨੇਤਾ, ਲੇਕਿਨ ਉੱਥੇ ਆ ਗਏ ਨੇ।
ਹੂੰ ਜੀ।
ਤਾਂ ਉਹਨਾਂ ਦੇ ਹੱਕ 'ਚ ਜੇ ਕੁਝ ਖੜਾ ਹੋਇਆ ਤਾਂ ਕਾਹਦੇ ਕਰਕੇ? ਇਸੇ ਕਰਕੇ ਹੋਇਆ। ਲੇਕਿਨ ਕਿੰਨਾ ਕਿੰਨਾ ਪ੍ਰਭਾਵ ਹੁੰਦਾ ਹੈਗਾ ਇਹਨਾਂ ਧਾਰਮਿਕ ਮੁੱਦਿਆਂ ਦਾ, ਇਹ ਮੁਨਹੱਸਰ ਕਰਦਾ, ਨਿਰਭਰ ਕਰਦਾ ਉਸ ਭਾਈਚਾਰੇ ਦੇ ਉੱਤੇ ਜਿਸ ਭਾਈਚਾਰੇ ਦੇ ਨਾਲ ਉਸ ਉਮੀਦਵਾਰ ਦੀ ਧਾਰਮਿਕ ਪਛਾਣ ਜਿਹੜੀ ਹੈਗੀ ਹੈ ਉਹ ਜੁੜੀ ਹੋਈ ਹੈ।
ਹੂੰ
ਪੰਜਾਬ ਦੇ ਵਿੱਚ ਜਿਹੜੇ ਹੈਗੇ ਆ, ਦੇਖੋ ਜਿਹੜਾ ਸਿੱਖ ਭਾਈਚਾਰਾ ਹੈ ਬਹੁਤ ਲਿਬਰਲ ਹੈ, ਸੈਕੂਲਰ ਹੈ। ਹੁਣ ਸਿੱਖ ਤਾਂ ਸਾਰੇ ਪਾਸੇ ਹੈਗੇ, ਕਾਂਗਰਸ 'ਚ ਪਏ ਨੇ, ਆਮ ਆਦਮੀ ਪਾਰਟੀ 'ਚ ਨੇ, ਬਹੁਜਨ ਸਮਾਜ ਪਾਰਟੀ 'ਚ ਨੇ, ਸਿੱਖ ਤਾਂ ਸਾਰੇ ਪਾਸੇ ਨੇ, ਲੇਕਿਨ ਉੱਥੇ ਉਹ ਧਰਮ ਦੇ ਆਧਾਰ ਦੇ ਉੱਤੇ ਨਹੀਂ ਪਏ।
ਹੂੰ ਹੂੰ ਜੀ। ਜੀ।
ਸੋ ਹਰੇਕ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ, ਇੱਕ ਭਾਈਚਾਰੇ ਦਾ ਇੱਕ ਹਿੱਸਾ ਹੋ ਸਕਦਾ ਜ਼ਰੂਰ, ਤੇ ਜਿਹੜਾ ਕਹੇ ਕਿ ਨਹੀਂ ਜੀ ਸਿਰਫ ਔਰ ਸਿਰਫ ਧਰਮ ਦੇ ਕਰਕੇ ਅਸੀਂ ਜਿਹੜੀ ਹੈਗੀ ਵੋਟ ਪਾਉਣੀ, ਸਾਰੇ ਸਿੱਖ ਨਹੀਂ ਪਾਉਣਗੇ।
ਹੂੰ
ਇਹੀ ਗੱਲ ਹਿੰਦੂਆਂ ਤੇ ਲਾਗੂ ਹੁੰਦੀ, ਇਹੀ ਗੱਲ ਮੁਸਲਮਾਨ ਵੋਟਰਾਂ ਤੇ ਲਾਗੂ ਹੁੰਦੀ, ਇਹੀ ਗੱਲ ਈਸਾਈ ਵੋਟਰਾਂ ਤੇ ਲਾਗੂ ਹੁੰਦੀ। ਇਹ ਇੱਕ ਮੰਨਿਆ ਪਰਮੰਨਿਆ ਜਿਹੜਾ ਹੈਗਾ, ਮੰਨੀ ਪਰਮੰਨੀ ਇੱਕ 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 ਧਾਰਨਾ ਹੈਗੀ ਹੈ ਕਿ ਕਦੀ ਐਦਾਂ ਨਹੀਂ ਹੁੰਦਾ ਕਿ ਧਰਮ ਦੇ ਆਧਾਰ ਤੇ ਪੂਰੇ ਦਾ ਪੂਰਾ ਭਾਈਚਾਰਾ ਜਿਹੜਾ ਹੈਗਾ ਇੱਕ।
ਹੂੰ
ਜੇ ਇਹ ਗੱਲ ਹੁੰਦੀ ਤਾਂ ਅਕਾਲੀ ਦਲ ਦੀ ਹਾਲਤ ਆਹ ਹੁੰਦੀ ਜਿਹੜੀ ਹੁਣ ਹੋਈ ਹੋਈ ਹੈ, ਜੇ ਧਰਮ ਦੇ ਆਧਾਰ ਤੇ ਪਾਉਣੀ ਹੁੰਦੀ ਤਾਂ।
ਹੂੰ
ਲੇਕਿਨ ਇਹ ਇੱਕ ਫੈਕਟਰ ਜ਼ਰੂਰ ਹੈਗਾ, ਲੇਕਿਨ ਇਹ ਫੈਕਟਰ ਪੂਰੇ ਦੇ ਪੂਰੇ ਭਾਈਚਾਰੇ ਨੂੰ ਪ੍ਰਭਾਵਿਤ ਨਹੀਂ ਕਰਦਾ।
ਜੀ। ਹੂੰ
ਕਿੰਨਾ ਕੁ ਕਰਦਾ ਹੈਗਾ ਇਹ ਸਮਾਂ ਤੇ ਪ੍ਰਸਥਿਤੀਆਂ ਹੈਗੀਆਂ ਉਹ ਜਿਹੜੀਆਂ ਡਿਸਾਈਡ ਕਰਦੀਆਂ।
ਜੀ।
ਜਿਹੜਾ ਇੱਕ ਪ੍ਰਵਾਸੀ ਫੈਕਟਰ ਬਹੁਤ ਖੇਡਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਪੰਜਾਬ ਦੇ ਅੰਦਰ ਆਏ ਹੋਏ ਨੇ, ਲੰਬੇ ਸਮੇਂ ਤੋਂ ਰਹਿ ਚੁੱਕੇ ਨੇ, ਵੋਟਾਂ ਉਹਨਾਂ ਦੀਆਂ ਬਣ ਚੁੱਕੀਆਂ, ਹੁਣ ਉਹ ਪੰਜਾਬ ਦੇ ਵਸਨੀਕ ਬਣ ਚੁੱਕੇ ਨੇ। ਉਹ ਵੀ ਇੱਕ ਜਿਹੜਾ ਕਾਰਡ ਇੱਕ ਪਾਰਟੀ ਦੇ ਵੱਲੋਂ ਖੇਡਿਆ ਗਿਆ, ਬੀਜੇਪੀ ਨੇ ਉਸ ਚੀਜ਼ ਨੂੰ ਕੀਤਾ। ਜਿਵੇਂ ਜਿਹੜੇ ਯੋਗੀ ਆਦਿੱਤਿਆਨਾਥ ਜਿਹੜੇ ਇੱਥੇ ਆਉਂਦੇ ਨੇ, ਉਹ ਪ੍ਰਚਾਰ ਕੀਤਾ ਜਾਂਦਾ। ਰਵਨੀਤ ਬਿੱਟੂ ਦਾ ਜੇ ਹੱਕ ਪ੍ਰਚਾਰ ਦੇਖਿਆ ਜਾਵੇ ਪਿਛਲੇ ਦਿਨਾਂ ਦੇ ਦੌਰਾਨ, ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜੇ ਪ੍ਰਵਾਸੀ ਭਰਾਵਾਂ ਵੱਲ ਜਿਹੜਾ ਆਪਣਾ ਪ੍ਰਚਾਰ ਉਸ ਤਰੀਕੇ ਦੇ ਨਾਲ ਇਰਦ ਗਿਰਦ ਘੁੰਮਦਾ ਹੋਇਆ ਨਜ਼ਰ ਆਇਆ। ਤਾਂ ਉਹ ਵੀ ਇੱਕ ਵੱਡਾ ਫੈਕਟਰ ਜਿਹੜਾ ਪੰਜਾਬ ਦੇ ਅੰਦਰ ਇਸ ਵਾਰ ਨਜ਼ਰ ਆਊਗਾ ਕਹਿੰਦੇ, ਕਿਉਂਕਿ ਵੋਟ ਪਰਸੈਂਟੇਜ ਦੇ ਵਿੱਚ ਪ੍ਰਵਾਸੀਆਂ 'ਚ ਵਾਧਾ ਹੋਇਆ ਹੈਗਾ।
ਦੇਖੋ, ਗੱਲ ਹੈਗੀ ਹੈ ਕਿ ਬਈ ਇਹ ਸਾਰੇ ਵਰਗ ਹੁੰਦੇ ਨੇ, ਪ੍ਰਵਾਸੀ ਵੀ ਇੱਕ ਵਰਗ ਹੈ ਵੋਟਰਾਂ ਦਾ, ਜਿਹੜੇ ਖਾਸ ਕਰਕੇ ਜਿਹੜੇ ਇੱਥੋਂ ਦੇ ਵਸਨੀਕ ਹੈ।
ਹੂੰ ਹੂੰ
ਇੱਕ ਤਾਂ ਹੁੰਦੀ ਹੈ ਪ੍ਰਵਾਸੀ ਉਹ ਹੁੰਦੇ ਨੇ ਜਿਹੜੇ ਹਰ ਇੱਕ ਸੀਜ਼ਨਲ ਜਿਹੜਾ ਪ੍ਰਵਾਸ ਹੁੰਦਾ ਹੈਗਾ, ਪੰਛੀ ਜਿਹੜੇ ਸਾਈਬੇਰੀਆ ਤੋਂ ਉੱਡ ਕੇ ਆਉਂਦੇ ਨੇ ਤੇ ਉਹ ਪੰਜਾਬ ਜਾਂ ਉੱਤਰਾਖੰਡ ਜਾਂ ਦੇ ਕੋਲੇ ਆ ਕੇ ਝੀਲਾਂ ਤੇ ਜਾਂ ਪਾਣੀ ਦੇ ਸੋਮਿਆਂ ਤੇ ਆ ਕੇ ਬਹਿ ਜਾਂਦੇ ਨੇ ਤੇ ਉਹ ਗਰਮੀਆਂ ਦੇ ਵਿੱਚ ਜਿਹੜੇ ਹੈਗੇ ਫੇਰ ਵਾਪਸ ਚਲੇ ਉਵੇਂ।
ਹੂੰ ਜੀ
ਲੇਕਿਨ ਬਹੁਤ ਵੱਡੀ ਗਿਣਤੀ ਹੈ, ਇਹ ਇੱਕ ਲਗਾਤਾਰਤਾ ਦੇ ਵਿੱਚ ਚੱਲ ਰਿਹਾ ਅਮਲ ਹੈਗਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜਾ ਭਾਈਚਾਰਾ ਹੈਗਾ ਉਹ ਇੱਥੋਂ ਦੇ ਪੱਕੇ ਵਸਨੀਕ, ਉਹਨਾਂ ਦੀ ਜਿਹੜੀ ਹੁਣ ਦੀ ਪੀੜ੍ਹੀ ਆ ਤੁਸੀਂ ਪਛਾਣ ਨਹੀਂ ਸਕਦੇਗੇ, ਨਾ ਉਹਨਾਂ ਦੇ ਚਿਹਰੇ ਮੋਹਰੇ ਤੋਂ, ਨਾ ਉਹਨਾਂ ਦੀ ਭਾਸ਼ਾ ਤੋਂ, ਕਿ ਉਹ ਪਿੱਛੋਂ ਉੱਤਰਾਖੰਡ ਦੇ ਹੈਗੇ ਨੇ, ਯੂਪੀ ਦੇ ਹੈਗੇ ਨੇ, ਬਿਹਾਰ ਦੇ ਹੈਗੇ ਨੇ ਜਾਂ ਕਿਸੇ ਹੋਰ ਥਾਂ ਦੇ ਹੈਗੇ ਨੇ।
ਹੂੰ
ਉਹ ਬਕਾਇਦਾ ਇੱਥੋਂ ਦੇ ਵਸਨੀਕ ਹੈ।
ਜੀ
ਜੇ ਇੱਥੋਂ ਦੇ ਵਸਨੀਕ ਹੈਗੇ ਤਾਂ ਉਹਨਾਂ ਨੂੰ ਹਰ ਹੱਕ ਹੈਗਾ ਵੋਟ ਪਾਉਣ ਦਾ।
ਹੂੰ
ਉਸੇ ਤਰੀਕੇ ਦੇ ਨਾਲ ਜਿਵੇਂ ਸਾਡੇ ਪੰਜਾਬੀ ਅਸੀਂ ਕੈਨੇਡਾ 'ਚ ਗਏ ਹੈਗੇ, ਉੱਥੇ ਜਾ ਕੇ ਅਸੀਂ ਵਸਨੀਕ ਬਣ ਗਏ ਹੈਗੇ, ਅਸੀਂ ਉੱਥੇ ਵੋਟ ਪਾ ਰਹੇ ਹਾਂ।
ਹੂੰ
ਤੇ ਕੈਨੇਡਾ ਦੀ ਜਿਹੜੀ ਪੋਲਿਟਿਕਸ ਹੈਗੀ ਆ, ਹੁਣ ਜਿਹੜੀਆਂ ਵੱਡੀਆਂ ਪਾਰਟੀਆਂ ਹੈ, ਠੀਕ ਹੈ ਜੀ, ਉਹ ਜਿਹੜੇ ਸਿੱਖ ਜਿਹੜੇ ਆ ਜਾਂ ਪੰਜਾਬੀ ਸਿੱਖ ਤੇ ਜਾਂ ਪੰਜਾਬੀ ਉਮੀਦਵਾਰ ਜਿਹੜੇ ਹੈਗੇ ਆ, ਉਹਨਾਂ ਨੂੰ ਉਹ ਜਾਂ ਹੋਰ ਵੀ ਪ੍ਰਵਾਸੀ ਜਿਹੜੇ ਗੁਜਰਾਤੀ ਜਿਹੜੇ ਗਏ ਨੇ, ਉਹਨਾਂ ਨੂੰ ਉਹ ਆਪਣੇ ਉਮੀਦਵਾਰ ਬਣਾ ਰਹੇ ਨੇ।
ਹੂੰ
ਕਿਉਂ ਬਣਾ ਰਹੇ ਨੇ? ਉੱਥੋਂ ਦੀਆਂ ਪਾਰਟੀਆਂ ਕਿਉਂ ਬਣਾਉਂਦੀਆਂ ਹੈਗੀਆਂ? ਸਾਡੀ ਤਾਂ ਇੱਕ ਬਹੁਤ ਵੱਡੀ ਪਾਰਟੀ ਹੈ ਐਨਡੀਪੀ, ਉਹਦੇ ਪ੍ਰਧਾਨ ਹੀ ਜਿਹੜੇ ਹੈਗੇ ਕੇਸਾਧਾਰੀ ਸਿੱਖ ਨੇ, ਠੀਕ ਹੈ।
ਜੀ
ਤੋਂ ਇਸ ਕਰਕੇ ਉਹ ਡਿਪੈਂਡ ਕਰਦਾ ਕਿ ਕਿਹੜੇ ਭਾਈਚਾਰੇ ਦੀ ਜਿਹੜੇ ਪ੍ਰਵਾਸੀ ਹੈ ਉਹਨਾਂ ਦੀ ਕਿੰਨੀ ਕੁ ਵੱਡੀ ਮੌਜੂਦਗੀ ਹੈ ਸੰਖਿਆ ਦੇ ਤੌਰ ਤੇ, ਉਹਨਾਂ ਦੀਆਂ ਵੋਟਾਂ ਕਿੰਨੀਆਂ।
ਹੂੰ
ਦੇਖੋ, ਅਸੀਂ ਕਦੀ ਨਾ ਇਹ ਗੱਲ ਭੁੱਲੀਏ ਕਿ ਜਿਹੜਾ ਵੋਟ ਬੈਂਕ ਹੈਗਾ, ਸਾਡੀ ਜਿਹੜੀ ਚੋਣਾਂ ਦੀ ਰਾਜਨੀਤੀ, ਇਲੈਕਟੋਰਲ ਪੋਲਿਟਿਕਸ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਇਦੋਂ ਬਿਨਾਂ ਕੰਮ ਚੱਲ ਹੀ ਨਹੀਂ ਸਕਦਾ।
ਹੂੰ
ਇੱਥੋਂ ਤੱਕ ਕਿ ਉਮੀਦਵਾਰਾਂ ਦੀ ਵੀ ਚੋਣ ਪਾਰਟੀਆਂ ਕਰਦੀਆਂ ਇਸ ਆਧਾਰ ਤੇ ਕਿ ਬਈ ਇਸ ਬੰਦੇ ਦੀ ਜਿਹੜੀ ਜਾਤ ਹੈਗੀ ਆ, ਉਹ ਉਸ ਜਾਤ ਦੇ ਕਿੰਨੇ ਵੋਟਰ ਜਿਹੜੇ ਹੈਗੇ ਇਸ ਹਲਕੇ ਦੇ ਵਿੱਚ ਹੈਗੇ।
ਹੂੰ ਜੀ ਹੂੰ
ਤੋ ਇਹ ਜਿਹੜਾ ਹੈਗਾ ਇੱਕ ਫੈਕਟਰ ਹੈਗਾ।
ਜੀ
ਔਰ ਵਿਸ਼ੇਸ਼ ਕਰਕੇ ਪੰਜਾਬ ਦਾ ਜਿਹੜਾ ਜਿਵੇਂ ਹੁਣ ਲੁਧਿਆਣਾ ਹੈ ਜਾਂ ਜਲੰਧਰ ਹੈ, ਹੁਣ ਪੰਜਾਬ ਦਾ ਇਹ ਉਦਯੋਗਿਕ ਸ਼ਹਿਰ ਹੈ, ਇੱਥੋਂ ਅਲੱਗ-ਅਲੱਗ ਪ੍ਰਦੇਸ਼ਾਂ ਦੇ ਲੋਕ ਆਏ ਨੇ, ਫੈਕਟਰੀਆਂ 'ਚ ਕੰਮ ਬੜੀ ਦੇਰ ਤੋਂ ਕੰਮ ਕਰਦੇ ਪਏ ਨੇ, ਠੀਕ ਹੈ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀਆਂ ਜ਼ਮੀਨਾਂ ਤੋਂ ਕੁਦਰਤੀ ਤੌਰ ਤੇ ਉਹਨਾਂ ਦੀ ਗਿਣਤੀ ਜ਼ਿਆਦਾ।
ਹੂੰ ਜੀ।
ਹੁਣ ਤੁਸੀਂ ਦੇਖੋਗੇ ਕਿ ਪਿਛਲੇ ਸਮਿਆਂ ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਈਆਂ, ਇੱਥੋਂ ਉੱਤਰਾਖੰਡ ਦੇ ਮੁੱਖ ਮੰਤਰੀ ਜਿਵੇਂ ਭੁਵਨ ਚੰਦ ਖੰਡੂਰੀ ਜੀ ਹੁੰਦੇ ਸੀਗੇ ਜਾਂ ਹਰੀਸ਼ ਰਾਵਤ ਹੁੰਦੇ ਸੀਗੇ, ਉਹ ਲੁਧਿਆਣੇ ਆਉਂਦੇ ਸੀ ਚੋਣਾਂ ਦੇ ਦਿਨਾਂ ਦੇ ਵਿੱਚ ਤੇ ਆ ਕੇ ਇੱਥੇ ਜਿਹੜੇ ਪ੍ਰਵਾਸੀ ਹੈਗੇ ਆ ਉਹਨਾਂ ਨੂੰ ਸੰਬੋਧਨ ਕਰਦੇ ਸੀਗੇ। ਜਿਹੜੀ ਪਾਰਟੀ ਨਾਲ ਉੱਤਰਾਖੰਡ ਦੇ ਵਿੱਚ ਉਹ ਸੰਬੰਧਿਤ ਸੀ, ਉਸ ਪਾਰਟੀ ਦੇ ਹੱਕ 'ਚ ਵੋਟ ਪਾਉਣ ਲਈ ਕਹਿੰਦੇ ਸੀ, ਠੀਕ ਹੈ।
ਹੂੰ
ਉਸੇ ਤਰੀਕੇ ਦੇ ਨਾਲ ਇੱਕ ਟਾਈਮ ਸੀਗਾ ਜਦੋਂ ਇੱਥੇ ਲਾਲੂ ਪ੍ਰਸਾਦ ਯਾਦਵ, ਸ਼ਤਰੂਘਨ ਸਿਨਹਾ, ਇੱਕ ਵਾਰੀ ਤਾਂ ਇੱਥੋਂ ਤੱਕ ਹੋਇਆ ਸੀ, ਇਹ 2004 ਦੀ, ਮੈਂ ਸ਼ਾਇਦ ਤੁਹਾਨੂੰ ਹਾਂ 4 ਦੀ ਗੱਲ ਹੈਗੀ ਹੈ ਕਿ ਲਾਲੂ ਪ੍ਰਸਾਦ ਯਾਦਵ ਇੱਥੇ ਨਹੀਂ ਸੀ ਆ ਸਕਦੇ, ਤਾਂ ਇੱਥੇ ਬਹੁਤ ਵੱਡਾ ਇਕੱਠ ਪ੍ਰਵਾਸੀ ਜਿਹੜੇ ਸੀਗੇ ਸਾਡੇ ਯੂਪੀ ਬਿਹਾਰ ਦੇ ਆਪਣੇ ਪ੍ਰਵਾਸੀ ਸੀਗੇ, ਉਹਨਾਂ ਦੀ ਬੜੀ ਵੱਡੀ ਰੈਲੀ ਹੋਈ, ਤਾਂ ਲਾਲੂ ਪ੍ਰਸਾਦ ਯਾਦਵ ਜੀ ਦੇ ਫੋਨ ਦੇ ਉੱਤੇ ਉਹਨਾਂ ਦਾ ਮਾਈਕ ਦੇ ਉੱਤੇ ਲਗਾ ਕੇ, ਫੋਨ ਤੇ ਲਾ ਕੇ ਉਹਨਾਂ ਦੀ ਸਪੀਚ ਜਿਹੜੀ ਆ ਉਹ ਸਰੀਰਕ ਤੌਰ ਤੇ ਇੱਥੇ ਮੌਜੂਦ ਨਹੀਂ।
ਹੂੰ ਜੀ।
ਸੋ ਇਸ ਹੱਦ ਤੱਕ ਸਾਰੀਆਂ ਪਾਰਟੀਆਂ ਅਲੱਗ-ਅਲੱਗ ਵਰਗਾਂ ਨੂੰ, ਅਲੱਗ-ਅਲੱਗ ਜਾਤਾਂ ਨੂੰ ਜਿਹੜੀ ਵੋਟ ਬੈਂਕ ਪੋਲਿਟਿਕਸ ਹੈਗੀ ਆ ਉਹਦੇ ਤਹਿਤ ਜਿਹੜੀ ਹੈਗੀ ਉਹ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਔਰ ਇਸੇ ਦਾ ਨਤੀਜਾ ਹੈਗਾ ਕਿ ਜਿੰਨਾ ਵੱਡਾ ਇੱਥੇ ਵੋਟ ਬੈਂਕ ਹੈਗਾ ਪ੍ਰਵਾਸੀਆਂ ਦਾ, ਉਹ ਕਿਹਦੇ ਹੱਕ 'ਚ ਭੁਗਤਦਾ, ਔਰ ਜ਼ਾਹਿਰ ਤੌਰ ਤੇ ਉਹਨੂੰ ਬੀਜੇਪੀ ਦੇ ਹੱਕ ਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ, ਪਰਸੈਪਸ਼ਨ ਬਣਿਆ ਕਿ ਉਹ ਉੱਥੇ, ਕਿਉਂਕਿ ਜਿੰਨਾ ਭਾਈਚਾਰਾ, ਇਸੇ ਕਰਕੇ ਤਾਂ ਯੋਗੀ ਆਦਿੱਤਿਆਨਾਥ ਇੱਥੇ ਆਏ ਔਰ ਉਹਨਾਂ ਦੀ ਸਪੀਚ ਦੇਖ ਲਓ, ਉਹਨਾਂ ਨੇ ਯੂਪੀ ਦਾ ਹਵਾਲਾ ਦਿੱਤਾ, ਔਰ ਜਦੋਂ ਉਹਨਾਂ ਨੇ ਕੀਤੀ ਜੀ ਮੈਂ ਇੱਥੇ ਬੁਲਡੋਜ਼ਰ ਭੇਜ ਦੂੰਗਾ ਤਾਂ ਕਿਵੇਂ ਤਾੜੀਆਂ ਵੱਜੀਆਂ, ਦੂਜਾ ਹੋਇਆ ਸੀ।
ਜੀ। ਹੂੰ ਜੀ। ਹੂੰ ਹੂੰ
ਤਾਂ ਕੁਦਰਤੀ ਤੌਰ ਤੇ ਉਹ ਲੋਕ ਜਾ ਕੇ ਫਿਰ ਬੀਜੇਪੀ ਦੇ ਹੱਕ 'ਚ ਵੋਟ ਤਾਂ ਪਾਉਣਗੇ।
ਜੀ।
ਔਰ ਪੰਜਾਬ ਦੇ ਵਿੱਚ, ਲੁਧਿਆਣੇ 'ਚ, ਜਲੰਧਰ 'ਚ ਜਿੱਥੇ ਉਦਯੋਗ ਹੈ, ਇੰਡਸਟਰੀ ਹੈ, ਉੱਥੇ ਬਹੁਤ ਵੱਡੀ ਮਾਤਰਾ 'ਚ ਮੌਜੂਦ ਨੇ ਔਰ ਉਹਦਾ ਫਾਇਦਾ ਜ਼ਰੂਰ ਜਿਹੜਾ ਹੈਗਾ ਇਹ ਬੀਜੇਪੀ ਨੂੰ ਹੋਵੇਗਾ ਜੀ।
ਹੂੰ ਰਾਜੂ ਜੀ, ਜੇ ਓਵਰਆਲ ਵੋਟ ਪਰਸੈਂਟੇਜ ਦੇਖੀ ਜਾਵੇ, ਇਸ ਵਾਰ ਜਿਹੜੀ ਵੋਟ ਪੋਲ ਹੋਈ ਆ ਉਹ 2019 ਦੇ ਮੁਕਾਬਲੇ 10% ਵੋਟ ਪੋਲ ਘੱਟ ਹੋਈ ਆ। 2019 ਦੇ ਵਿੱਚ ਅੰਕੜੇ 65.96 ਸੀਗੇ ਤੇ ਇਸ ਵਾਰ ਜਿਹੜੇ ਅੰਕੜੇ ਆਏ ਨੇ ਉਹ 55.58 ਦੀ ਜਿਹੜੀ ਪਰਸੈਂਟੇਜ ਹੋਈ ਆ। ਤਾਂ ਇਹ ਜਿਹੜੀ ਇਹ 10% ਜਿਹੜੀ ਵੋਟ ਘੱਟ ਪੋਲ ਹੋਣਾ, ਕਿਹਾ ਜਾਂਦਾਗਾ ਕਿ ਜਦੋਂ ਵੋਟ ਘੱਟ ਪੋਲ ਹੋਵੇ ਤਾਂ ਉਦੋਂ ਕਹਿੰਦੇ ਸੱਤਾ ਧਿਰ ਨੂੰ ਨੁਕਸਾਨ ਹੁੰਦਾਗਾ। ਇਸ ਦੇ ਬਾਰੇ ਜ਼ਰੂਰ ਜਿਹੜੇ ਦਰਸ਼ਕਾਂ ਨੂੰ ਸਮਝਾਇਓ, ਕਿਉਂਕਿ ਇਸ ਤਰੀਕੇ ਦੀਆਂ ਜਿਹੜੀਆਂ ਵੱਖ-ਵੱਖ ਅਦਾਰਿਆਂ ਦੇ ਵੱਲੋਂ, ਵੱਖ-ਵੱਖ ਜਿਹੜੇ ਵਿਸ਼ਲੇਸ਼ਣਕਾਰ ਹੁੰਦੇ ਨੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਜਿਹੜੇ ਅੰਦਾਜ਼ੇ ਲਗਾਏ ਜਾਂਦੇ ਨੇ, ਕਿਹਾ ਜਾਂਦਾ ਕਿ ਇਹ ਵੀ ਇੱਕ ਫਰਕ ਪੈਂਦਾਗਾ।
ਬਿਲਕੁਲ ਫਰਕ ਪੈਂਦਾ ਹੈ।
ਹੂੰ
ਪੰਜਾਬ ਦੇ ਸਿਲਸਿਲੇ 'ਚ ਹੋਰ ਗੱਲਾਂ ਦਾ ਛੱਡੋ, ਮੌਸਮ ਦਾ, ਤਾਪਮਾਨ ਦਾ, ਉਹਦਾ ਵੀ ਫਰਕ ਪੈਂਦਾ।
ਹੂੰ
ਔਰ ਇਸ ਵਾਰੀ ਜਦੋਂ ਕੱਲ ਚੋਣ ਹੋਈ ਸੀਗੀ ਤਾਂ ਉਦੋਂ ਕਿਸ ਤਰੀਕੇ ਦੇ ਨਾਲ, ਹੁਣ ਵੀ ਤੁਸੀਂ ਦੇਖਿਆ ਹੋਣਾ ਕਿ ਮੈਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦਾ ਮੈਂ ਪਾਣੀ ਪੀਂਦਾ, ਮੈਂ ਇਸ ਵੇਲੇ ਮੇਰੇ ਪੱਖਾ ਚੱਲ ਰਿਹਾ ਤੇ ਮੈਂ ਏਸੀ ਕਮਰੇ 'ਚ ਨਹੀਂ ਬੈਠਾ ਗਾ, ਤਾਂ ਮੈਂ ਜਦੋਂ ਗੱਲ ਕਰਦਾ ਸਾਰਾ ਕੁਝ ਬੰਦ ਕਰਨਾ ਪੈਂਦਾ ਹੈਗਾ, ਤਾਂ ਗਰਮੀ ਤਾਂ ਇਸ ਕਰਕੇ ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਜਰਾ ਪਾਣੀ ਦਾ ਘੁੱਟ ਇੱਕ ਪੀ ਲਵਾਂ।
ਹੂੰ ਜੀ। ਹੂੰ ਹੂੰ ਜੀ ਜੀ।
ਜੀ, ਧੰਨਵਾਦ ਅੱਛਾ, ਵੋਟ ਪਰਸੈਂਟ ਦਾ ਡਿੱਗਣਾ ਰਵਾਇਤੀ ਸਮਝ ਦੇ ਮੁਤਾਬਕ ਇਹ ਹੁੰਦਾ, ਜੋ ਤੁਸੀਂ ਕਿਹਾ ਹੈਗਾ ਇਹ ਬਿਲਕੁਲ ਸਹੀ ਹੈ।
ਜੀ। ਹੂੰ ਹੂੰ
ਲੇਕਿਨ ਪਿਛਲੇ ਸਮਿਆਂ 'ਚ ਅਸੀਂ ਦੇਖਿਆ ਹੈ ਕਿ ਲਗਾਤਾਰ ਇਸ ਤਰ੍ਹਾਂ ਹੁੰਦਾ ਨਹੀਂ ਦਿਖਾਈ ਦਿੰਦਾ ਹੈ, ਜ਼ਰੂਰੀ ਨਹੀਂ ਹੁੰਦਾ ਹੈ।
ਹੂੰ
ਹੁਣ ਕੀ ਹੈਗਾ ਕਿ ਜਿਹੜਾ ਵੋਟ ਪਰਸੈਂਟ ਐਤਕੀ ਡਿੱਗਿਆ ਪੰਜਾਬ 'ਚ ਉਹ 10% ਹੈ, ਜਿਹੜਾ ਕਿ ਬਹੁਤ ਵੱਡੀ ਗਿਰਾਵਟ ਹੈ
ਜੀ।
ਦੇਖਿਆ ਜਾਂਦਾ ਹੈ ਕਿ ਪੰਜਾਬ ਦੀ ਜਿਹੜੀ ਵੋਟ ਪਰਸੈਂਟੇਜ ਹੁੰਦੀ ਹੈ ਉਹ ਜਿਹੜੀ ਸਾਡੀ ਕੌਮੀ ਵੋਟ ਪਰਸੈਂਟੇਜ ਹੈ ਉਹਦੇ ਨਾਲੋਂ ਹਮੇਸ਼ਾ ਹੀ ਵੱਧ ਰਹੀ ਹੈ, ਲੇਕਿਨ ਐਤਕੀ ਜਿਹੜੀ ਹੈਗੀ ਹੈ ਉਹ ਘਟੀ ਹੈ।
ਜੀ ਜੀ।
ਹੁਣ ਇਹਦਾ ਅੰਦਾਜ਼ਾ ਕੀ ਹੈ ਕਿ ਇਸ ਗੱਲ ਦਾ ਜੇ ਪਤਾ ਨਹੀਂ, ਹੁਣ ਮੈਂ ਤੁਹਾਡੇ ਸ਼ਾਇਦ ਤੁਹਾਡੇ ਮੰਚ ਤੇ ਜਾਂ ਹੋਰ ਥਾਵਾਂ ਤੇ ਮੈਂ ਕਿਹਾ ਹੈਗਾ, ਕੱਲ ਵੀ ਮੈਂ ਰਾਸ਼ਟਰੀ ਜਿਹੜੇ ਮੰਚ ਤੇ ਸੀਗਾ ਕਿ ਪੰਜਾਬ ਦੇ ਵਿੱਚ ਜਿਸ ਕਿਸਮ ਦਾ ਸਮੀਕਰਨ ਇਸ ਵਾਰੀ ਬਣਿਆ ਹੈਗਾ, ਬਹੁ ਕੋਣੀ ਮੁਕਾਬਲੇ ਨੇ, ਸਾਰੀਆਂ ਹੀ ਬਰਾਬਰ ਦੀਆਂ ਧਿਰਾਂ ਜਿਹੜੀਆਂ ਹੈਗੀਆਂ ਥੋੜੇ ਮੋਟੇ ਫਰਕ ਦੇ ਨਾਲ ਹੈਗੀਆਂ ਨੇ, ਉੱਥੇ ਚੱਲ ਕੇ ਇਹ ਜਿਹੜਾ ਜਿੱਤ ਮਾਰ ਦਾ ਹਾਰ ਦਾ ਜਿਹੜਾ ਅੰਤਰ ਹੈਗਾ ਉਹ ਘੱਟ ਰਹਿਣ ਵਾਲਾ ਹੈ।
ਹੂੰ
ਪਰ ਇਹਦੇ ਨਾਲ ਅਸੀਂ ਇੱਕ ਚੀਜ਼ ਹੋਰ ਵੀ ਲਗਾਤਾਰ ਜਿਹੜੀ ਨੋਟਿਸ ਕਰ ਰਹੇ ਉਹ ਕਰ ਰਹੇ ਸੀਗੇ ਕਿ ਜਿਹੜੇ ਵੋਟਰ ਨੇ, ਜਨਤਾ, ਉਹ ਇਸ ਵਾਰੀ ਬਹੁਤ ਖਾਮੋਸ਼ ਹੈ, ਉਹ ਕੋਈ ਉਤਸ਼ਾਹ ਨਹੀਂ ਦਿਖਾ ਰਹੀ।
ਜੀ। ਹੂੰ
ਜਿੰਨੇ ਵੀ ਇਸ ਚੋਣ ਪ੍ਰਚਾਰ ਦੇ ਨਾਲ ਸੰਬੰਧਿਤ ਗਤੀਵਿਧੀਆਂ ਸੀਗੀਆਂ ਉਹ ਸਾਰੀਆਂ ਦੀਆਂ ਸਾਰੀਆਂ ਸਿਰਫ ਉਸ ਪਾਰਟੀ ਜਾਂ ਉਸ ਉਮੀਦਵਾਰ ਦੇ ਸਮਰਥਕਾਂ ਤੇ ਹੀ ਸੀਮਤ ਸੀਗੀਆਂ, ਸਿਰਫ ਉਹ ਹੀ ਦਿਖਾਈ ਦਿੰਦੇ ਸੀ।
ਹੂੰ
ਚਾਹੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਹੈਗੇ ਇੱਥੇ, ਚਾਹੇ ਰਾਹੁਲ ਗਾਂਧੀ ਆਏ, ਉੱਥੇ ਰਾਹੁਲ ਗਾਂਧੀ ਦੀ ਰੈਲੀ 'ਚ ਜਿਹੜੇ ਕਾਂਗਰਸ ਦੇ ਕੱਟੜ ਸਮਰਥਕ ਸੀ ਉਹੀ ਗਏ ਸੀ, ਆਮ ਲੋਕ ਆਮ ਜਨਤਾ ਨਹੀਂ ਸੀ।
ਜੀ। ਹੂੰ
ਉਵੇਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਸ ਤੋਂ ਪਤਾ ਲੱਗਦਾ ਹੈਗਾ ਕਿ ਲੋਕ ਉਹਨਾਂ ਦਾ ਇਕੱਠ ਜਿਹੜਾ ਐਡਾ ਵੱਡਾ ਨਾ ਹੋਣਾ, ਇਹਦਾ ਮਤਲਬ ਲੋਕ ਜਿਹੜੇ ਹੈਗੇ ਆ ਉਹ ਆਪਣੇ ਰੋਜੀ ਰੋਟੀ ਦੇ ਧੰਦੇ 'ਚ ਲੱਗੇ ਹੋਏ ਨੇ, ਉਹਨਾਂ 'ਚ ਕੋਈ ਉਤਸ਼ਾਹ ਨਹੀਂ।
ਹੂੰ
ਹੁਣ ਜੇ ਉਤਸ਼ਾਹ ਨਹੀਂ ਹੈਗਾ ਤਾਂ ਕਿਉਂ ਨਹੀਂ ਹੈਗਾ?
ਹੂੰ
ਪਹਿਲੀ ਗੱਲ ਤਾਂ ਕਿਉਂਕਿ ਇਹ ਹੈਗਾ ਕਿ ਨੈਸ਼ਨਲ ਇਲੈਕਸ਼ਨ, ਲੋਕਾਂ ਦਾ ਜਿਹੜਾ ਸਿੱਧਾ ਸਿੱਧਾ ਸਰੋਕਾਰ ਉਹ ਹੁੰਦਾ ਹੈ ਪ੍ਰਦੇਸ਼ ਦੀ ਸਰਕਾਰ ਦੇ ਨਾਲ, ਕਿਉਂਕਿ ਉਹਨਾਂ ਦੀਆਂ ਨੀਤੀਆਂ ਨੇ ਹੀ ਉਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਨਾ ਹੁੰਦਾ।
ਜੀ। ਹੂੰ
ਲੇਕਿਨ ਕੇਂਦਰ ਦੀਆਂ ਨੀਤੀਆਂ ਨਾਲ ਉਹ ਸਿੱਧੇ ਡਾਇਰੈਕਟਲੀ ਓਨੇ ਪ੍ਰਭਾਵਿਤ ਨਹੀਂ ਹੁੰਦੇ ਜਿੰਨੀਆਂ ਸਟੇਟ ਦੀਆਂ ਨੀਤੀਆਂ ਨਾਲ। ਸੋ ਉਹਨਾਂ ਦੀ ਜਿਹੜੀ ਦਿਲਚਸਪੀ ਹੈਗੀ ਹੈ ਜਦੋਂ ਸਟੇਟ ਦੇ ਇਲੈਕਸ਼ਨ ਹੁੰਦੇ ਤਾਂ ਉਹ ਜ਼ਿਆਦਾ ਹੁੰਦੀ ਹੈ ਬਜਾਏ ਲੋਕ ਸਭਾ ਦੇ। ਲੋਕ ਸਭਾ ਦੇ ਵਿੱਚ ਜਿਹੜਾ ਹੈ ਹਲਕੇ ਦਾ ਖੇਤਰ ਜਿਹੜਾ ਬਹੁਤ ਵੱਡਾ ਹੁੰਦਾ, ਅਸੈਂਬਲੀ ਦਾ ਘੱਟ ਹੁੰਦਾ।
ਜੀ।
ਇਸ ਕਰਕੇ ਵੀ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਉਹ ਖਿੰਡੀਆਂ ਖੁੰਡੀਆਂ ਤੁਹਾਨੂੰ ਲੋਕ ਸਭਾ ਦੇ ਵਿੱਚ ਨਜ਼ਰ ਆਉਂਦੀਆਂ ਨੇ।
ਹੂੰ
ਹੁਣ ਇਹ ਜਿਹੜੀ ਉਦਾਸੀਨਤਾ ਹੈਗੀ ਹੈ, ਇਹ ਖਾਮੋਸ਼ੀ ਹੈਗੀ ਹੈ, ਇਹ ਬੇਪਰਵਾਹੀ ਜਿਹੜੀ ਹੈ ਵੋਟਰਾਂ 'ਚ ਦੇਖਣ ਨੂੰ ਮਿਲੇ, ਉਹਦਾ ਕਾਰਨ ਇੱਕ ਇਹ ਵੀ ਹੈਗਾ ਕਿ ਹੁਣ ਤੱਕ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਵੇਖ ਲਿਆ।
ਹੂੰ
ਪੰਜਾਬ ਦੇ ਵਿੱਚ ਜਿਨ੍ਹਾਂ ਪਾਰਟੀਆਂ ਨੇ ਸੂਬੇ ਦੇ ਵਿੱਚ ਰਾਜ ਕਰਨਾ ਸੀ, ਉਹ ਸਾਰੀਆਂ ਪਾਰਟੀਆਂ, ਅਕਾਲੀ ਦਲ ਨੂੰ ਵੇਖ ਲਿਆ ਉਹਨਾਂ ਨੇ, ਕਾਂਗਰਸ ਨੂੰ ਵੇਖ ਲਿਆ, 28 ਮਹੀਨੇ ਉਹਨਾਂ ਨੇ ਇਹਨਾਂ ਦੀ ਸਰਕਾਰ ਵੀ ਵੇਖ ਲਈ ਹੈ, ਜਿਨ੍ਹਾਂ ਨੂੰ ਉਹਨਾਂ ਨੇ ਲਿਆਂਦਾ ਸੀ ਇਸ ਉਮੀਦ 'ਚ ਵੀ ਦੂਜਿਆਂ ਨਾਲੋਂ ਚੰਗੀ ਹੈ ਸਾਰਿਆਂ ਨਾਲੋਂ, ਉਹਨਾਂ ਨੂੰ ਵੀ ਵੇਖ ਲਿਆ ਹੈ, ਠੀਕ ਹੈ ਜੀ।
ਜੀ ਜੀ ਹੂੰ ਜੀ
ਫਿਰ ਹੈ ਕਿ ਜਿਹੜੀ ਬੀਜੇਪੀ ਹੈਗੀ ਹੈ, ਉਹ ਅਕਾਲੀ ਦਲ ਦੇ ਨਾਲ ਰਹਿ ਕੇ ਉਹਨੇ ਕਿੰਨੇ ਸਾਲ ਸੱਤਾ ਭੋਗੀ ਹੈਗੀ, ਠੀਕ ਹੈ ਜੀ।
ਹੂੰ ਹੂੰ
ਤੇ ਹੁਣ ਲੋਕਾਂ ਨੂੰ ਮੈਂ ਜਿਵੇਂ ਅਕਸਰ ਜਦੋਂ ਗੱਲਬਾਤ ਕਰਦਾ ਇੱਕ ਪੱਤਰਕਾਰ ਦੀ ਹੈਸੀਅਤ ਨਾਲ, ਜਦੋਂ ਵੀ ਜਾਈਦਾ ਪੁੱਛੀਦਾ ਤਾਂ ਇੱਕ ਜਵਾਬ ਮਿਲਦਾ, ਲੋਕੀ ਕਹਿੰਦੇ ਇਹ ਇੱਕੋ ਜਿਹੇ ਆ ਸਾਰੇ, ਤੇ ਕਿਸੇ ਨੇ ਕਿਸੇ ਦੀ ਬਾਤ ਨਹੀਂ ਜੀ ਪੁੱਛਣੀ।
ਜੀ ਹੂੰ
ਉਹ ਹੁਣ ਲੋਕਾਂ ਦਾ ਤਜਰਬਾ ਜਿਹੜਾ ਪੋਲੀਟੀਕਲ ਪਾਰਟੀਆਂ ਪ੍ਰਤੀ ਜਿੰਨੀਆਂ, ਉਹ ਮੁਕੰਮਲ ਹੋ ਚੁੱਕਿਆ, ਉਹਨੂੰ ਲੱਗਦਾ ਸਾਰੇ ਇੱਕੋ ਜਿਹੇ ਆ, ਇਸ ਕਰਕੇ ਅਸੀਂ ਐਵੇਂ ਆਪਣਾ ਕੰਮ ਕਾਰ ਛੱਡ ਕੇ ਇਹਨਾਂ ਦੇ ਪਿੱਛੇ ਚੁੱਪਚਾਪ ਆਪਣੀ ਵੋਟ ਪਾਵਾਂਗੇ ਤੇ ਜੀ ਕੀਤਾ ਪਾਵਾਂਗੇ, ਨਹੀਂ ਕੀਤਾ ਤੇ ਅਸੀਂ ਘਰੇ ਬੈਠਾਂਗੇ।
ਹੂੰ ਹੂੰ
ਅਸੀਂ ਐਡੀ ਗਰਮੀ 48 ਡਿਗਰੀ ਸੈਂਟੀਗ੍ਰੇਡ ਸੈਲਸੀਅਸ ਸੌਰੀ ਪਾਰਾ ਹੈਗਾ, ਗਰਮੀ ਹੈਗੀ ਆ, ਅਸੀਂ ਆਪਣਾ ਘਰ ਛੱਡ ਕੇ ਦੂਜਾ ਛੱਡ ਕੇ ਤੇ ਉੱਥੇ ਜਾਈਏ। ਤਾਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਉਹ ਇਸ ਉਦਾਸੀਨਤਾ, ਇਸ ਬੇਪਰਵਾਹੀ ਤੇ ਉਹਨਾਂ ਦਾ ਜਿਹੜਾ ਇੱਕ ਕੌੜਾ ਤਜਰਬਾ ਹੈ ਪੋਲੀਟੀਕਲ ਪਾਰਟੀਆਂ ਨੂੰ ਕਿ ਅੱਜ ਤਾਂ ਆ ਰਹੇ ਨੇ ਨੇਤਾ ਜੀ, ਅੱਜ ਤਾਂ ਸਾਨੂੰ ਜੱਫੀਆਂ ਪਾ ਰਹੇ ਨੇ, ਪੈਰੀ ਹੱਥ ਲਾ ਰਹੇ ਨੇ, ਜਿੱਦਣ ਵੋਟਾਂ ਹੋ ਗਈਆਂ ਨਿਕਲ ਗਏ, ਸਾਡੀ ਬਾਤ ਨਹੀਂ ਪੁੱਛਣੀ।
ਹੂੰ
ਇਹ ਇੱਕ ਸੱਚਾਈ ਹੈ।
ਹੂੰ
ਤਾਂ ਇਹ ਕਾਰਨ ਹੈ ਕਿ ਵੋਟਰ ਟਰਨ ਆਊਟ ਜਿਹੜਾ ਹੈਗਾ ਪਰਸੈਂਟੇਜ ਪੰਜਾਬ ਦੇ ਵਿੱਚ ਬਹੁਤ ਡਿੱਗੀ, ਜਿੰਨੀ ਡਿੱਗੀ ਹੈਗੀ ਹੈ ਉਹਦੇ ਸਮਝ ਲਓ ਕਿ ਉਹਦੇ ਬਰਾਬਰ ਦੀ ਹੀ ਨਿਰਾਸ਼ਤਾ, ਜਿੰਨੀ ਨਿਰਾਸ਼ਤਾ ਲੋਕਾਂ 'ਚ ਪਾਰਟੀਆਂ ਪ੍ਰਤੀ ਉਸੇ ਹਿਸਾਬ ਨਾਲ ਹੀ ਡਿੱਗੀ ਹੈਗੀ, ਤੇ ਜਿਹੜੀ ਕਿ ਇੱਕ ਲੋਕਤੰਤਰ ਵਾਸਤੇ ਇੱਕ ਫਿਕਰ ਵਾਲੀ ਗੱਲ ਹੈਗੀ, ਕਿ ਚਿੰਤਾ ਵਾਲੀ ਗੱਲ ਹੈਗੀ ਕਿ ਜੇ ਇਹਦਾ ਮਤਲਬ ਲੋਕਾਂ ਨੂੰ ਭਰੋਸਾ ਜਿਹਾ ਨਹੀਂ ਰਿਹਾ, ਇਹ ਹੋਣਾ ਨਹੀਂ ਚਾਹੀਦਾ, ਠੀਕ ਹੈ।
ਜੀ
ਔਰ ਇਹ ਡਿਪੈਂਡ ਕਰਦਾ ਕਿ ਜੇ ਇਹ ਹੋਣੀ ਹੈ, ਵੋਟਰ ਤਾਂ ਜਾਣੀ ਚਾਹੀਦੀ ਹੈਗੀ ਹੈ, ਤਾਂ ਉਹਦੇ ਲਈ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਲੋਕਾਂ ਪ੍ਰਤੀ ਜ਼ਿਆਦਾ ਜਵਾਬਦੇਹ ਹੋਣ ਦੀ ਲੋੜ ਹੈਗੀ ਹੈ।
ਹੂੰ
ਇਹ ਇੱਕ ਇਹੋ ਜਿਹਾ ਅਮਲ ਹੈ ਜਿਹੜਾ ਐਤਕੀ ਦੇਖਣ ਨੂੰ ਮਿਲਿਆ, ਜਿਹਦੀ ਪਾਰਟੀਆਂ ਨੂੰ ਵੀ ਚਿੰਤਾ ਕਰਨੀ ਚਾਹੀਦੀ ਹੈ। ਇਹ ਲੋਕਤੰਤਰ ਦਾ ਤਕਾਜ਼ਾ ਹੈ ਕਿ ਪਾਰਟੀਆਂ ਇਸ ਗੱਲ ਦੀ ਚਿੰਤਾ ਕਰਨ।
ਹੂੰ
ਦੂਜੀ ਗੱਲ ਕਿ ਜਦੋਂ ਵੋਟਰ ਟਰਨਆਊਟ ਘੱਟ ਰਹਿ ਜੇ, ਇੰਨੀ ਘੱਟ ਰਹਿ ਜੇ, ਤਾਂ ਉੱਥੇ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਹੋ ਜਾਂਦਾ ਹੈਗਾ ਕਿ ਕਿਹੜੀ ਪਾਰਟੀ ਦਾ ਹੱਕ ਉੱਤੇ ਹੈ, ਕਿਹੜੀ ਦਾ ਥੱਲੇ ਹੈ।
ਹੂੰ
ਕਿਉਂ? ਕਿਉਂਕਿ ਇੰਨੀ ਘੱਟ ਜਿਹੜਾ ਵੋਟਰ ਜਦੋਂ 10% ਡਿੱਗ ਪਵੇ ਤੇ ਇਹਦਾ ਮਤਲਬ ਕੀ ਹੈਗਾ?
ਜੀ
ਇਹ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ, ਇਹਦਾ ਮਤਲਬ ਇਹ ਹੈਗਾ ਕਿ ਬਈ ਕੋਈ ਲਹਿਰ ਨਹੀਂ ਹੈ।
ਹੂੰ ਹੂੰ
ਅੰਦਾਜ਼ਾ ਉੱਥੇ ਸਹੀ ਲੱਗਦਾ ਹੁੰਦਾ ਜਦੋਂ ਦਿਸਦੇ ਰੂਪ ਦੇ ਵਿੱਚ ਜਿਹੜੀ ਲਹਿਰ ਹੁੰਦੀ ਹੈ, ਦਿਸਦੇ ਰੂਪ 'ਚ ਉਹ ਸਾਨੂੰ ਪਤਾ ਲੱਗ ਜਾਂਦਾ ਹੈਗਾ ਕਿ ਭਾਈ ਫਲਾਨੀ ਪਾਰਟੀ, ਫਲਾਨੀ ਉਮੀਦਵਾਰ, ਫਲਾਨੇ ਏਰੀਏ 'ਚ ਫਲਾਨੀ ਸੀਟ ਦੇ ਉੱਤੇ ਉਹਨਾਂ ਦਾ ਜਿਹੜਾ ਹੈਗਾ ਪ੍ਰਭਾਵ ਜਿਹੜਾ ਹੈਗਾ ਉਹ ਜ਼ਿਆਦਾ ਹੈ, ਉਹ ਅੱਗੇ ਹੈ, ਉਹ ਜਿੱਤ ਸਕਦੇ।
ਹੂੰ ਜੀ
ਲੇਕਿਨ ਅੱਜ ਦੀ ਤਰੀਕ ਇਹੋ ਜਿਹਾ ਕੁਛ ਨਹੀਂ ਲੱਗਦਾ, ਬਾਵਜੂਦ ਐਗਜ਼ਿਟ ਪੋਲਸ ਦੇ ਨਤੀਜੇ ਦੇਣ ਦੇ ਬਾਵਜੂਦ ਵੀ ਇਹੋ ਜਿਹਾ ਨਹੀਂ ਲੱਗਦਾ।
ਜੀ ਹੂੰ
ਔਰ ਸ਼ਾਇਦ ਇਹੀ ਕਾਰਨ ਹੈਗਾ ਕਿਉਂਕਿ ਇਹੋ ਜਿਹੀਆਂ ਸੀਟਾਂ ਪੂਰੇ ਪੰਜਾਬ 'ਚ ਪਾਰਟੀ ਦੇ ਆਧਾਰ ਤੇ ਚੋਣਾਂ ਲੜੀਆਂ ਜਾ ਰਹੀਆਂ 2024 ਦੀਆਂ, ਲੇਕਿਨ ਤੁਸੀਂ ਦੇਖੋ ਇਹਦੇ ਬਾਵਜੂਦ ਵੀ ਜੇ ਖਡੂਰ ਸਾਹਿਬ, ਸੰਗਰੂਰ ਜਾਂ ਫਰੀਦਕੋਟ ਦੇ ਵਿੱਚ ਆਜ਼ਾਦ ਉਮੀਦਵਾਰ ਜਿਹੜੇ ਹੈਗੇ, ਜਾਂ ਸੰਗਰੂਰ 'ਚ ਚਲੋ ਆਜ਼ਾਦ ਵਰਗੇ ਹੀ ਹੈ ਕਿਉਂਕਿ ਪਾਰਟੀ ਤਾਂ ਉਹਨਾਂ ਦੀ ਹੈਗੀ ਹੈ ਸਿਮਰਨਜੀਤ ਮਾਨ ਹੋਰਾਂ ਦੀ, ਲੇਕਿਨ ਉਹਦੀ ਪੂਰੇ ਪੰਜਾਬ 'ਚ ਕੋਈ ਇੰਨੀ ਪ੍ਰੈਜ਼ੈਂਸ ਹੈ ਨਹੀਂ ਹੈਗੀ, ਠੀਕ ਹੈ ਜੀ, ਕੋਈ ਨਿਰਣਾਇਕ ਪ੍ਰੈਜ਼ੈਂਸ ਹੈ ਨਹੀਂ, ਮੌਜੂਦਗੀ ਉਹਨਾਂ ਦੀ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਤਾਂ ਇਸ ਕਰਕੇ ਜੇ ਇਹਨਾਂ ਦਾ ਉਭਾਰ ਹੋ ਰਿਹਾ, ਇੱਥੋਂ ਹੋਰ ਵੀ ਪਤਾ ਲੱਗਦਾ ਕਿ ਲੋਕੀ ਜਿਹੜੇ ਆ ਰਵਾਇਤੀ ਪਾਰਟੀਆਂ ਤੋਂ ਕਿੰਨੇ ਕੁ ਬੇਮੁਖ ਨੇ, ਕਿੰਨੇ ਕੁ ਨਿਰਾਸ਼ ਨੇ, ਕਿੰਨੇ ਕੁ ਉਹਨਾਂ ਪ੍ਰਤੀ ਉਹਨਾਂ ਦੇ ਅੰਦਰ ਉਦਾਸੀਨਤਾ ਹੈ।
ਹੂੰ। ਜੀ।
ਇਸੇ ਕਰਕੇ ਇਹ ਵੋਟ ਪਰਸੈਂਟੇਜ ਥੱਲੇ ਡਿੱਗੀ ਹੈ। ਔਰ ਇਹੋ ਜਿਹੀ ਵੋਟ ਪਰਸੈਂਟ ਡਿੱਗਣ 55% ਰਿਵਾਈਜ਼ ਹੋਣਾ ਹਰ ਵਾਰੀ ਏਦਾਂ ਹੁੰਦਾ, ਜਦੋਂ ਵੋਟਾਂ ਪੈਂਦੀਆਂ ਸ਼ਾਮ ਦੇ 5 ਵਜੇ ਦੇ ਅੰਕੜੇ ਹੁੰਦੇ ਆ, ਉਸ ਤੋਂ ਬਾਅਦ ਫਾਈਨਲ ਅੰਕੜੇ ਜਦੋਂ ਤੱਕ ਆਖਰੀ ਵੋਟ ਨਹੀਂ ਪੈ ਜਾਂਦੀ, ਉਸ ਤੋਂ ਬਾਅਦ ਜਿਹੜੇ ਆ ਅਸਲੀ ਅੰਕੜੇ ਅਗਲੇ ਦਿਨ ਆਉਂਦੇ, ਤਾਂ ਉੱਥੇ ਕੋਈ 2%, 1.5-2% ਵੋਟ ਜਿਹੜਾ ਪਰਸੈਂਟੇਜ ਉਹ ਵੱਧ ਸਕਦਾ ਹੈਗਾ, ਲੇਕਿਨ ਹਜੇ ਤੱਕ ਉਹ ਅੰਕੜਾ ਸਾਡੇ ਸਾਹਮਣੇ ਨਹੀਂ ਆਇਆ।
ਜੀ। ਹੂੰ। ਜੀ।
ਪਰ ਜੇ 2%, 2.5% ਵਧੂਗਾ ਵੀ ਤਾਂ ਉਹ ਕੋਈ ਐਡਾ ਵਾਧਾ ਨਹੀਂ ਹੈਗਾ। ਤੇ ਇਹ ਇੱਕ ਫਿਕਰ ਵਾਲੀ ਗੱਲ ਹੈ। ਔਰ ਫਿਕਰ ਦੇ ਨਾਲ ਇਹ ਵੀ ਗੱਲ ਹੈਗੀ ਹੈ ਕਿ ਵੀ ਇਹਦੇ ਕਰਕੇ ਇੱਕ ਭੰਬਲ ਭੂਸਾ ਜਿਹਾ ਕ੍ਰੀਏਟ ਹੋ ਗਿਆ ਹੈਗਾ ਕਿ ਸਮਝ ਨਹੀਂ ਲੱਗ ਰਹੀ ਕਿੰਨੀਆਂ ਵੋਟਾਂ ਸੀਟਾਂ ਮਿਲਣਗੀਆਂ।
ਹੂੰ। ਜੀ।
ਤੇ ਜੇ ਕੋਈ ਇਹ ਕਹਿੰਦਾ ਹੈਗਾ ਕੋਈ YouTube channel ਜਾਂ ਕੋਈ ਪੱਤਰਕਾਰ ਜਾਂ ਕੋਈ ਟੀਵੀ ਅਖਬਾਰ ਕਿ ਜੀ ਇਸ ਪਾਰਟੀ ਨੂੰ ਇੰਨੀਆਂ ਸੀਟਾਂ ਮਿਲਣਗੀਆਂ, ਤੇ ਜੇ ਉਹਨੀਆਂ ਮਿਲ ਜਾਂਦੀਆਂ ਨੇ ਤਾਂ ਯਾਦ ਰੱਖਿਆ ਜੇ ਰਾਜਦੀਪ ਜੀ, ਉਹ ਮਹਿਜ਼ ਇੱਕ ਤੁੱਕਾ ਹੋਊਗਾ, ਉਹ ਹਰ ਵਾਰੀ ਨਹੀਂ ਹੋਊਗਾ, ਇੱਕ ਵਾਰੀ ਚੱਲ ਗਿਆ ਤੇ ਚੱਲ ਗਿਆ, ਠੀਕ ਹੈ ਜੀ।
ਹੂੰ। ਹੂੰ। ਜੀ। ਹੂੰ।
ਉਹ ਕਿਸੇ ਵਿਸ਼ਲੇਸ਼ਣ ਦੇ ਆਧਾਰ ਤੇ ਨਹੀਂ ਹੈਗਾ, ਉਹ ਇੱਕ ਲਾਟਰੀ ਵਾਲਾ ਹਿਸਾਬ ਹੈ।
ਜੀ।
ਔਰ ਮੈਨੂੰ ਲੱਗਦਾ ਕਿ ਇਹਨਾਂ ਜਿਹੜੀਆਂ ਪ੍ਰਸਥਿਤੀਆਂ ਬਣੀਆਂ ਹੋਈਆਂ ਨੇ ਵੋਟ ਪਰਸੈਂਟੇਜ ਦੇ ਡਿੱਗਣ ਦੇ ਨਾਲ, ਐਤਕੀ ਜਿਹੜਾ ਵੀ ਜਿੱਤੂਗਾ ਉਹਦੀ ਲਾਟਰੀ ਨਿਕਲਣੀ ਹੈਗੀ।
ਜੀ। ਹੂੰ।
ਇਹ ਇੱਕ ਖੇਡ ਹੈਗੀ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ।
ਹੂੰ।
ਇਹਨੂੰ ਖੇਡ ਬਣਾ ਕੇ ਰੱਖ ਦਿੱਤਾ ਸਾਡੇ ਨੇਤਾਵਾਂ ਨੇ, ਸਾਡੇ ਰਾਜਨੀਤਿਕ ਪਾਰਟੀਆਂ ਨੇ। ਇਹ ਇੱਕ ਫਿਕਰ ਵਾਲੀ ਜੀ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਰਾਜੂ ਜੀ, ਤੁਸੀਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਦਰਸ਼ਕਾਂ ਨੂੰ ਸਮਝਾਇਆ। ਮੈਨੂੰ ਲੱਗਦਾ ਜਿਹੜੇ ਸਾਡੇ ਦਰਸ਼ਕ ਨੇ ਜਿਸ ਤਰੀਕੇ ਦੇ ਨਾਲ ਸਾਨੂੰ ਪਹਿਲਾਂ ਪਿਆਰ ਦੇ ਰਹੇ ਨੇ, ਤਾਂ ਉਹ ਸਮਝ ਗਏ ਹੋਣਗੇ ਕਿ ਜਿਹੜਾ ਇਹ ਸਰਵੇ ਦਿਖਾਏ ਜਾਂਦੇ ਨੇ, ਐਗਜ਼ਿਟ ਪੋਲ ਜਿਹੜੇ ਹੁੰਦੇ ਨੇ, ਤਾਂ ਉਹਨਾਂ ਦਾ ਕੀ ਨਤੀਜੇ ਹੁੰਦੇ ਨੇ, ਕਿੰਨੇ ਕੁ ਸਟੀਕ ਹੁੰਦੇ ਨੇ, ਨਹੀਂ ਹੁੰਦੇ ਨੇ। ਤਾਂ ਬਹੁਤ ਵਧੀਆ ਤੁਸੀਂ ਜਿਹੜਾ ਵਿਸ਼ਲੇਸ਼ਣ ਕੀਤਾਗਾ ਇੱਕ ਸੀਨੀਅਰ ਪੱਤਰਕਾਰ ਹੋਣ ਦੇ ਨਾਤੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਸਾਡੇ ਦਰਸ਼ਕਾਂ ਨੂੰ ਜਿਹੜਾ ਭੰਬਲ ਭੂਸਾ ਪਿਆ ਹੋਇਆ ਸੀ ਪੰਜਾਬ ਦੇ ਅੰਦਰ ਕਿ ਕਿਹੜੀ ਪਾਰਟੀ ਅੱਗੇ ਜਾਊ, ਕਿਹੜੀ ਪਾਰਟੀ ਪਿੱਛੇ ਰਹਿ ਰਹੀ ਆ, ਕਿਹੜੀ ਸੀਟ ਤੋਂ ਕਿਹੜਾ ਉਮੀਦਵਾਰ ਚੱਲ ਰਿਹਾ, ਤਾਂ ਉਸ ਦੇ ਬਾਰੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰੇ ਸਰੋਤਿਆਂ ਦਾ, ਤੁਹਾਡਾ।
ਧੰਨਵਾਦ ਜੀ।
ਸਾਨੂੰ ਇਦਾਂ ਹੀ ਤੁਸੀਂ ਸੁਣਦੇ ਰਹੋ ਤੇ ਕਮੈਂਟ ਵੀ ਕਰੋ, ਜਿੱਥੇ ਤੁਹਾਨੂੰ ਲੱਗਦਾ ਕਿ ਅਸੀਂ ਕੁਝ ਗਲਤ ਬੋਲਿਆ ਜਾਂ ਸਾਡੀ ਗੱਲ ਸਮਝ ਨਹੀਂ ਆਈ, ਤਾਂ ਤੁਸੀਂ ਕਮੈਂਟ ਦੇ ਜ਼ਰੀਏ ਉਹਦਾ ਪੁੱਛ ਸਕਦੇ ਹੋ। ਅਸੀਂ ਦੁਬਾਰਾ ਅਗਲੀਆਂ ਚਰਚਾਵਾਂ 'ਚ ਤੁਹਾਡੇ ਸਵਾਲਾਂ ਨੂੰ ਲੈ ਸਕਦੇ ਹਾਂ। ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਕਿ ਉਹਨਾਂ ਦੇ ਜਵਾਬ ਜਿਹੜੇ ਤਸੱਲੀ ਬਖਸ਼ ਤੁਹਾਨੂੰ ਦਿੱਤੇ ਜਾ ਸਕਣ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਅੱਜ ਦੇ ਸਿਆਸਤ ਲਾਈਵ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤਾਂ ਅਗਲੇ ਪ੍ਰੋਗਰਾਮ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।